ਕਿ ਸ਼ਹੀਦ ਕੀਤਾ ਜਾਂਦਾ, ਧੀਆਂ ਭੈਣਾਂ ਦੇ ਨਾਲ ਬੇਪਤੀਆਂ ਕੀਤੀਆਂ ਜਾਂਦੀਆਂ ਨੇ, ਕਿਸਾਨ, ਮਜ਼ਦੂਰ, ਹਰ ਇੱਕ ਕਿੱਤੇਦਾਰ ਨੂੰ ਜਾਣੀ ਮਾਰਿਆ ਜਾਂਦਾ।
ਜੀ।
ਉਦੋਂ ਹੀ ਇਹ ਹੋਊਗਾ ਭਲਾ ਜਦੋਂ ਆਪਣੀ ਸਰਕਾਰ ਸਰਕਾਰੇ ਖਾਲਸਾ ਬਣੂਗੀ, ਕਿਉਂਕਿ ਰਾਜ ਤੋਂ ਬਗੈਰ ਕੁਝ ਵੀ ਨਹੀਂ। ਰਾਜ ਬਿਨਾਂ ਨਾ ਧਰਮ ਚਲਿਆ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਜਦੋਂ ਤੱਕ ਤੁਹਾਡੇ ਕੋਲ ਰਾਜ ਨਹੀਂ ਆਉਂਦਾ, ਇਹ ਜਿਹੜੀਆਂ ਪਾਰਟੀਆਂ ਨੇ ਰਾਜ ਕੀਤਾ ਤੇ ਕਰ ਰਹੀਆਂ ਨੇ, ਇਹ ਸਾਰੀਆਂ ਨੇ ਫਿਰਕਾ ਪ੍ਰਸਤੀ ਸੋਚ ਦੀਆਂ ਮਾਲਕ ਨੇ। ਜਿਵੇਂ ਔਰੰਗਜ਼ੇਬ ਫਿਰਕਾ ਪ੍ਰਸਤੀ ਸੀ, ਕੰਸ ਸੀ, ਆਪਣੇ ਰਾਵਣ ਸੀ, ਇਹ ਉਹਨਾਂ ਦੀ ਬਿਰਤੀ ਦੇ ਵਿੱਚੋਂ ਨੇ ਅੰਗਰੇਜ਼ ਰਹੇ ਨੇ, ਕਿਉਂਕਿ ਇਹਨਾਂ ਦੀ ਬਿਰਤੀ ਕੀ ਆ?
ਜੀ।
ਸਾਰੇ ਧਰਮਾਂ ਨੂੰ ਆਪਸ ਵਿੱਚ ਹੀ ਲੜਾ ਕੇ ਆਪਣਾ ਰਾਜ ਕਰਨਾ। ਤੇ ਦੂਜੇ ਪਾਸੇ ਜਿਹੜੀ ਸੋਚ ਆ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਬਾਬੇ ਕਿਆਂ ਦੀ ਸੋਚ ਆ, ਉਹ ਆ ਸਾਰਿਆਂ ਨੂੰ ਇੱਕ ਜੁੱਟ ਕਰਕੇ ਬਰਾਬਰਤਾ ਦੇ ਕੇ ਰਾਜ ਭਾਗ ਕਰਨਾ। ਇਹੀ ਫਰਕ ਹੈ। ਜਦੋਂ ਬਰਾਬਰਤਾ ਦਾ ਰਾਜ ਆ ਜਾਊਗਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਿਧਾਂਤ ਦਾ, ਤੇ ਸਾਰੇ ਦੋਸ਼ੀ ਅੰਦਰ ਹੋਣਗੇ ਤੇ ਜਿਹੜੇ ਸੱਚੇ ਸੁੱਚੇ ਬੰਦੇ ਨੇ ਉਹ ਕਾਮਯਾਬ ਹੋਣਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਦੋਸਤੋ, ਤੁਸੀਂ ਦੇਖ ਰਹੇ
ਹੋਰ ਪਤਵੰਤੇ ਗੁਰੂ ਦਾ ਦਰਦ ਮੰਨਣ ਵਾਲੇ ਯੋਧਿਆਂ ਦੀ ਕਮੇਟੀ ਬਣਾਈ ਗਈ ਕਿ ਇਹ ਦੱਸਣਗੇ ਕਿ ਕਿਹੜੇ ਬੰਦੇ ਨੇ ਜਿਹੜੇ ਦੋਸ਼ੀ ਨੇ ਗੁਰੂ ਗ੍ਰੰਥ ਸਾਹਿਬ ਦੇ। ਇਹ ਸੱਤ ਮੈਂਬਰੀ ਕਮੇਟੀ ਨੇ ਛੇ ਬੰਦਿਆਂ ਦੇ ਨਾਂ ਲਏ। ਇੱਕ ਜਿਹੜਾ ਬਿੱਟੂ ਸੀ, ਉਹ ਜਿਹੜਾ ਸਰਸੇ ਵਾਲੇ ਦਾ ਚੇਲਾ, ਜਿਹੜਾ ਕੋਹੜ ਪੈ ਕੇ ਜੇਲ੍ਹ ਦੇ ਵਿੱਚ ਮਰਿਆ, ਉਹਦਾ ਨਾਂ ਦਿੱਤਾ। ਹੋਰ ਪੰਜ ਨਾਂ ਦਿੱਤੇ। ਉਹ ਛੇਆਂ ਨੂੰ ਤਾਂ ਬਾਦਲ ਹਕੂਮਤ ਨੇ ਫੜਿਆ ਨਹੀਂ, ਪਰ ਜਿਹੜੇ ਦਸ ਹਜ਼ਾਰ ਦਾ ਇਕੱਠ ਨੇ ਸੱਤ ਮੈਂਬਰੀ ਕਮੇਟੀ ਬਣਾਈ, ਉਹ ਸੱਤੇ ਦੇ ਸੱਤੇ ਫੜ ਕੇ ਜੇਲ੍ਹ 'ਚ ਭੇਜਤੇ। ਇਹ ਬਹਿਰੂਪੀਏ ਸਿੱਖਾਂ ਨੇ ਸਰਸੇ ਵਾਲੇ ਨੂੰ ਮਾਫੀ ਤੱਕ ਇਹਨਾਂ ਦੇ ਜੇਬ ਚੋਂ ਨਿਕਲੇ ਜਥੇਦਾਰਾਂ ਨੇ ਦਿੱਤੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਸ ਤੋਂ ਬਾਅਦ ਕੈਪਟਨ ਆਇਆ, ਸੰਗਤਾਂ ਦਾ ਰੋਹ ਇੰਨਾ ਕਿ ਬਰਗਾੜੀ ਦੇ ਵਿੱਚ ਵੱਡਾ ਮੋਰਚਾ ਜਿਹੜਾ ਆਰੰਭ ਕਰਤਾ। ਮੋਰਚਾ ਆਰੰਭ ਹੋਣ ਤੋਂ ਬਾਅਦ ਜਦੋਂ ਸਰਕਾਰ ਦੇ ਮੈਂ ਨਾ ਨਾਸਾਂ 'ਚ ਦਮ ਆ ਗਿਆ, ਉਸ ਮੌਕੇ ਇੱਕ ਪੰਥਕ ਕਹਾਉਣ ਵਾਲੇ ਲੀਡਰ ਨੇ ਕੈਪਟਨ ਅਮਰਿੰਦਰ ਸਿੰਘ ਨਾਲ ਸਾਂਠ-ਗਾਂਠ ਕਰਕੇ ਇਹ ਮੋਰਚਾ ਚੁਕਵਾਇਆ। ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਬੇਨਤੀ ਹੈ, ਤਗੜੇ ਹੋਵੋ। ਉਹ ਜੇ ਗੁਰੂ ਦਾ ਇਨਸਾਫ ਨਾ ਲਿਆ ਤੇ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਮਾਫ ਨਹੀਂ ਕਰਨਗੀਆਂ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਭਾਵੇਂ ਉਹ ਬਿਮਾਰ ਹੈ, ਪਰ ਉਹਦੇ ਅੰਦਰ ਜਿਹੜਾ ਦਰਦ ਹੈ, ਉਹ ਦਰਦ ਨੂੰ ਪਛਾਣਨ ਦੀ ਕੋਸ਼ਿਸ਼ ਕਰੀਏ। ਉਹ ਰੱਬ ਦਾ ਵਾਸਤਾ ਜੇ, ਅਕਾਲੀ ਦਲ ਵਾਰਸ ਪੰਜਾਬ ਇਹ ਚਾਹੁੰਦਾ ਕਿ ਜਿਹੜੇ ਦੋਸ਼ੀ ਨੇ ਬਰਗਾੜੀ ਦੇ, ਜਿਨ੍ਹਾਂ ਬਹਿਬਲ ਕਾਂਡ ਦੇ ਵਿੱਚ ਦੋ ਸਿੰਘਾਂ ਨੂੰ ਸ਼ਹੀਦ ਕੀਤਾ ਤੇ ਅਨੇਕਾਂ ਜ਼ਖਮੀ ਕੀਤੇ, ਜੇ ਉਹ ਜੇਲ੍ਹਾਂ 'ਚ ਨਾ ਗਏ ਤੇ ਜਿਹੜਾ ਕਲੰਕ ਹੈ ਉਹ ਸਾਡੇ ਮੱਥੇ ਮੜ੍ਹਿਆ ਜਾਣਾ। ਸੋ ਮੈਂ ਅੱਜ ਜੋ ਵੀ ਇਸ ਧਰਨੇ ਦੇ ਵਿੱਚ ਗ੍ਰਿਫਤਾਰੀ ਦੇਣ ਵਾਸਤੇ ਕਾਹਨ ਸਿੰਘ ਵਾਲਾ ਜੀ ਦੀ ਅਗਵਾਈ ਦੇ ਵਿੱਚ ਆਏ ਨੇ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਤੇ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਹੈ, ਸਤਿਗੁਰੂ ਕਿਰਪਾ ਕਰ, ਇਹ ਜਿਹੜੀਆਂ ਤੇਰੀਆਂ ਜਗ੍ਹਾ ਜਗ੍ਹਾ ਬੇਅਦਬੀਆਂ ਹੋ ਰਹੀਆਂ ਨੇ ਉਹ ਸਾਥੋਂ ਨਹੀਂ ਵੇਖੀਆਂ ਜਾਂਦੀਆਂ। ਕਿਰਪਾ ਕਰ ਸਾਨੂੰ ਪਾਵਰ ਇੰਨੀ ਬਖਸ਼ ਕਿ ਅਸੀਂ ਉਹ ਦੋਸ਼ੀਆਂ ਨੂੰ ਫਾਹੇ ਲਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਜਸਕਰਨ ਸਿੰਘ, ਉਹਦੀ ਸਮੁੱਚੀ ਟੀਮ, ਸਰਦਾਰ ਚੀਮਾ ਸਾਹਿਬ, ਸਰਦਾਰ ਇਕਬਾਲ ਸਿੰਘ, ਸਰਦਾਰ ਲਖਵੀਰ ਸਿੰਘ ਜੀ, ਪ੍ਰਗਟ ਸਿੰਘ, ਬੀਬੀ ਜੀ, ਸਾਰਿਆਂ ਦਾ ਧੰਨਵਾਦ ਕਰਨ ਲਈ ਅਤੇ ਇਹਨਾਂ ਨੂੰ ਇਸ ਗੱਲ ਲਈ ਵਧਾਈ ਦੇਣ ਲਈ ਮੈਂ ਆਇਆ ਕਿ ਬੜੇ ਲੰਬੇ ਸਮੇਂ ਤੋਂ ਜੋ ਇਹਨਾਂ ਨੇ ਸਿਰ ਰੱਖਿਆ ਹੋਇਆ ਹੈ, ਉਹਦੇ ਲਈ ਇਹ ਧੰਨਵਾਦ ਦੇ ਪਾਤਰ ਹਨ। ਜਿੱਥੋਂ ਤੱਕ ਜੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਨਸਾਫ ਪੰਜਾਬ ਦੀ ਧਰਤੀ ਤੇ ਸਿੱਖ ਨਹੀਂ ਲੈ ਸਕਦੇ, ਫਿਰ ਅਸੀਂ ਇਨਸਾਫ ਲਵਾਂਗੇ ਕਿੱਥੇ? ਇਹਦੇ ਬਾਰੇ 'ਚ ਬਹੁਤ ਵਿਚਾਰਾਂ ਕਰਨ ਦੀ ਲੋੜ ਹੈ। ਇੱਕ ਬੇਨਤੀ ਮੈਂ ਸਮੁੱਚੀ, ਕਿਉਂਕਿ ਬੜੇ ਸੂਝਵਾਨ ਤੇ ਸੁਹਿਰਦ ਆਗੂ ਹੈ, ਸੰਘਰਸ਼ੀਲ ਆਗੂ ਹੈ, ਇਹਨਾਂ ਨੂੰ ਵੀ ਕਰਨਾ ਚਾਹੁੰਦਾ ਕਿ ਇੱਕ ਕਹਾਵਤ ਹੈ ਕਿ ਸੁਨਿਆਰ ਦੀ ਸੱਟ ਜੋ ਨਾ ਕੰਮ ਆਵੇ, ਫਿਰ ਇੱਕ ਲੁਹਾਰ ਦੀ ਸੱਟ ਮਾਰਨ ਦੀ ਲੋੜ ਹੁੰਦੀ ਹੈ। ਅੱਜ ਦੋਹਾਂ ਸਰਕਾਰਾਂ ਤੇ, ਭਾਵੇਂ ਉਹ ਦਿੱਲੀ ਦੀ ਸਰਕਾਰ ਹੈ ਕੇਂਦਰ ਮੋਦੀ ਦੀ ਜਾਂ ਭਗਵੰਤ ਮਾਨ ਦੀ ਸਰਕਾਰ, ਉਹ ਦੋਸ਼ੀ ਹੈ ਤੇ ਅਕਿਰਤਘਣ ਵੀ ਹਨ, ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕਰਕੇ ਮੁੱਕਰੇ, ਉਹਨਾਂ ਉੱਤੇ ਇੱਕ ਲੋਹੇ ਦੀ ਬਹੁਤ ਵੱਡੀ ਲੁਹਾਰ ਦੀ ਸੱਟ ਮਾਰੀਏ, ਜਿਨ੍ਹਾਂ ਨਾਲ ਦੋਹਾਂ ਦੇ ਪੈਰ ਹਿੱਲ ਜਾਣ। ਉਹਦੇ ਲਈ ਜਿਹੜੀ ਸਾਡੀਆਂ ਕੁਝ ਮੁਸ਼ਕਲਾਂ ਜਾਂ ਜੋ ਹਾਲਾਤ ਹਨ, ਉਹਦੇ ਲਈ ਇੱਕ ਗੱਲ ਮੈਂ ਕਹਿ ਕੇ ਕਿ ਏਕਤਾ ਸਮੁੱਚੇ ਪੰਥ ਦੀ, ਉਹਦੇ ਲਈ ਵਿਚਾਰਾਂ ਕਰਕੇ ਵੱਡੀ ਸੱਟ ਦੀ ਤਿਆਰੀ ਕਰੀਏ। ਮੈਂ ਇਹਨਾਂ ਲਫ਼ਜ਼ਾਂ ਲਈ ਮੈਂ ਫੇਰ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਹੋਇਆ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਦੇ ਵਿੱਚ ਜਿਹੜੀ ਧਰਤੀ ਗੁਰੂਆਂ, ਪੀਰਾਂ, ਫਕੀਰਾਂ ਦੀ, ਬਾਬਿਆਂ ਦੀ ਹੋਵੇ, ਜਿੱਥੇ ਸਰਬੱਤ ਦਾ ਭਲਾ ਹੋਵੇ, ਜਿੱਥੇ ਸਾਰੇ ਲੋਕ ਪੂਰੇ ਭਾਈਚਾਰੇ ਨਾਲ, ਜਿੱਥੇ ਉਪਦੇਸ਼ ਹੋਵੇ ਅੱਲਾ ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ, ਜਿੱਥੇ ਮਾਨਵਤਾ ਦਾ ਸੁਨੇਹਾ ਹੋਵੇ, ਉੱਥੇ ਸਾਡਾ ਗਲੂ ਗੁਰੂ ਗਲੀਆਂ 'ਚ ਰੁਲ ਜੇ ਤੇ ਰਿਗ ਸਾਡੇ ਜੀਣ ਦਾ।
ਗੁਰੂ ਗਲੀਆਂ 'ਚ ਸਿਆਸਤ ਕਰਕੇ ਅੱਜ ਸਾਰੇ ਕਹਿ ਰਹੇ ਆ ਮੈਂ ਇਨਸਾਫ ਦੂੰ। ਗੁਰੂ ਦੀ ਬੇਅਦਬੀ ਇੱਕ ਪਾਲਿਸੀ ਦੇ ਤਹਿਤ ਹੋਈ ਹੈ। ਇੱਕ ਪਾਲਿਸੀ ਦੇ ਤਹਿਤ ਬਰਗਾੜੀ ਤੋਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਗਲ ਅੰਗ ਗਲੀਆਂ 'ਚ ਨਾਲੀਆਂ 'ਚ ਰੋਲੇ ਆ, ਸਾਨੂੰ ਇਨਸਾਫ ਨਹੀਂ ਮਿਲਿਆ। ਬੁਰਜ ਜਵਾਹਰ ਸਿੰਘ ਵਾਲੇ ਗੁਰੂ ਸਾਡਾ ਇੱਕ ਪਾਲਿਸੀ ਦੇ ਤਹਿਤ ਚੱਕਿਆ ਗਿਆ, ਇਸ ਕਰਕੇ ਇਨਸਾਫ ਨਹੀਂ ਮਿਲਿਆ। ਜਿੱਥੇ ਇਨਸਾਫ ਨਹੀਂ ਮਿਲਣਾ, ਸਰਕਾਰ ਤੋਂ ਕੀ ਲੈਣਾ? ਕੈਪਟਨ ਦਿੱਲੀ ਦਾ ਯਾਰ ਸੀ, ਉਹ ਵੀ ਸਹੁੰ ਚੱਕ ਕੇ ਭੱਜ ਗਿਆ, ਇਨਸਾਫ ਨਹੀਂ ਦਿੱਤਾ, ਉਹ ਵੀ ਬਾਦਲਾਂ ਨਾਲ ਰਲ ਗਿਆ।
ਨਹੀਂ ਜਸਕਰਨ ਜੀ, ਕਿਹੜੀ ਪਾਲਿਸੀ ਤਹਿਤ ਜਿਹੜੀ ਬੇਅਦਬੀ ਹੋਈ ਹੈ? ਕਹਿੰਦੇ ਬਾਦਲ ਸਰਕਾਰ ਉਸ ਟਾਈਮ ਤੇ ਵਜ਼ੀਰ ਆਲਾ ਸੀ, ਸੱਤਾ ਦੇ ਵਿੱਚ ਬੈਠੇ ਸੀ। ਉਸ ਤੋਂ ਬਾਅਦ ਕਿੰਨੀਆਂ ਸਰਕਾਰਾਂ ਆਈਆਂ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਤੇ ਵੋਟਾਂ ਲੈ ਗਏ, ਸਿੱਟਾਂ ਬਣੀਆਂ, ਉਹਨਾਂ ਨੂੰ ਪਹਿਲਾਂ ਪਾਰਟੀ ਜੁਆਇਨ ਕਰਾਇਆ, ਪਾਰਟੀ 'ਚ ਬਾਹਰ ਕੱਢਿਆ। ਇਹ ਕੀ ਕਿਹੜੀ ਦੋਗਲੀ ਨੀਤੀ ਚੱਲ ਰਹੀ ਹੈ ਪੰਜਾਬ 'ਚ?
ਦੋਗਲੀਆਂ ਨੀਤੀਆਂ ਦਾ ਦੋਗਲੀਆਂ, ਜਿਹੜੇ ਬੰਦੇ ਗੁਰੂ ਦੀ ਬੇਅਦਬੀ ਕਰਾ ਸਕਦੇ, ਬੰਦੀ ਸਿੰਘਾਂ ਨੂੰ ਜੇਲ੍ਹਾਂ 'ਚ ਡੱਕ ਸਕਦੇ ਆ। ਅਸੀਂ ਕਿਹਾ ਸੀ ਬਾਜੋ ਸੁਖਬੀਰ ਸਿੰਘ ਬਾਦਲ ਤੋਂ, ਜਿਨ੍ਹਾਂ ਨੇ ਸਰਸੇ ਵਾਲਾ ਸੁਹਾਗ ਰਚਿਆ ਤੇ ਸਰਸੇ ਵਾਲਾ ਗੁੰਡਾਗਰਦੀ ਦਾ ਨੰਗਾ ਨਾਚ ਕਰਕੇ ਸਲਾਬਤਪੁਰੇ ਤੋਂ ਨਿਕਲ ਗਿਆ। ਪ੍ਰਕਾਸ਼ ਸਿੰਘ ਬਾਦਲ ਨੇ ਫੜਿਆ, ਇੱਕ ਘੰਟੇ 'ਚ ਫੜ ਲੈਂਦਾ। ਇਹ ਜਾਣ ਬੁੱਝ ਕੇ ਕੀਤਾ, ਇਹ ਸਿੱਖਾਂ ਨੂੰ ਲੜਾ ਕੇ ਖਾਨਾ ਜੰਗੀ ਕਰਾ ਕੇ ਆਪਦਾ ਜਿਹੜਾ ਮਫਾਦ ਇਹ ਰੱਖਣਾ ਚਾਹੁੰਦਾ ਸੀਗਾ। ਤੇ ਫਿਰ ਮੈਨੂੰ ਦੱਸੋ ਵੀ ਬੰਦੀ ਸਿੰਘਾਂ ਦਾ ਰੌਲਾ ਪਾਉਂਦਾ ਕਿਹਨੇ ਅੰਦਰ ਰੱਖਿਆ? ਫਿਰ ਇਹ Sukhbir Singh Badal Messenger of God film ਹੈ, ਉਹਦੇ ਗਿਆਰਾਂ ਗਿਆਰਾਂ ਬੰਦੇ ਰੱਖਿਆ, ਸਾਡੇ ਤੇ ਲੱਕੜਾਂ ਚੋਰੀ ਦਾ ਪਰਚਾ ਪਾਇਆ, ਸਾਨੂੰ ਜੇਲ੍ਹਾਂ ਦੇ ਵਿੱਚ ਬੰਦ ਰੱਖਿਆ। ਇਨਸਾਫ ਕਿਉਂ ਦਿੱਤਾ ਕਿਸੇ ਨੇ ਦਿੱਤਾ? ਹੁਣ ਇਨਸਾਫ ਦਿੱਤਾ? ਕਿਉਂ ਨਹੀਂ ਫੜਦੇ? ਕਾਰਨ ਕੀ ਹੈ? ਕੈਪਟਨ ਨੇ ਇਨਸਾਫ ਦਿੱਤਾ? ਗੁਟਕਾ ਚੰਨੀ ਸਾਹਿਬ ਆਏ ਸੀ, ਕਹਿੰਦੇ ਪੈੜਾਂ ਜਾਂਦੀਆਂ, ਉਹਨਾਂ ਇਨਸਾਫ ਦਿੱਤਾ? ਭਗਵੰਤ ਮਾਨ ਨੇ ਇਨਸਾਫ ਦਿੱਤਾ? ਅਸੀਂ ਤਾਂ ਬੈਠੇ ਆ, ਇਹ ਮੋਰਚਾ ਲਗਾਤਾਰ ਚੱਲਦਾ। ਅਸੀਂ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਫੜੋ, ਸੁਮੇਧ ਸਿੰਘ ਸੈਣੀ ਨੂੰ ਫੜੋ, ਹਰਸ਼ ਧੂਰੀ ਨੂੰ ਫੜੋ, ਪ੍ਰਦੀਪ ਬਲੇਟੇ ਨੂੰ ਫੜੋ ਤੇ ਫਿਰ ਬੰਦੀ ਸਿੰਘਾਂ ਨੂੰ ਰਿਹਾ ਕਰੋ। ਤੇ ਨਜਾਇਜ਼ ਸਾਰਾ ਕੁਝ ਹੋ ਰਿਹਾ, ਉਹਦੇ ਲਈ ਇਹ ਮੋਰਚਾ ਚੱਲਦਾ ਰਹੂਗਾ ਤੇ ਚੱਲਦਾ ਰੱਖਾਂਗੇ। ਤੇ ਇਸ ਕਰਕੇ never forget, never forget eighty four, never forget.
ਅਹ Jaskaran Singh ji.
ਬੇਅਦਬੀ ਕਰਨ ਵਾਲੇ ਤੇ ਕਰਾਉਣ ਵਾਲੇ ਨੂੰ ਨਾ ਭੁੱਲੋ। ਵੀਹ ਸੌ ਸਤਾਈ ਚ ਭਗਵੰਤ ਮਾਨ ਨੂੰ ਕਹਿਣਾ, ਜੇ ਤੂੰ ਨਾ ਇਨਸਾਫ ਦਿੱਤਾ, ਸਾਲ ਆ ਤੇਰੇ ਕੋਲੇ, ਨਹੀਂ ਤਾਂ ਬਰਗਾੜੀ ਦੇ ਦੋਸ਼ੀ ਫੜ ਕੇ ਇੱਥੇ ਲਿਆਵਾਂਗੇ, ਤਸਕਰ ਫੜ ਕੇ ਇੱਥੇ ਲਿਆਵਾਂਗੇ ਬਰਗਾੜੀ, ਇਹ ਕਰਾਂਗੇ ਸਰਕਾਰੀ ਖਾਲਸਾ ਵਾਲੇ ਲੋਕਾਂ ਦੇ ਸਹਿਯੋਗ ਨਾਲ।
ਜੀ, ਬਹੁਤ ਬਹੁਤ ਸ਼ੁਕਰੀਆ ਕਾਨ ਸਿੰਘ ਜੀ। ਅ, ਬਾਈ ਜੀ, ਤੁਹਾਡਾ ਕੀ ਨਾਮ ਹੈ? ਤੁਸੀਂ ਵੀ ਅੱਜ ਮੋਰਚੇ 'ਚ ਬੈਠੇ ਹੋ, ਕੀ ਸੋਚ ਰੱਖਦੇ ਹੋ ਕਿ ਬਰਗਾੜੀ ਦੇ ਜਿਹੜੇ ਦੋਸ਼ੀ ਨੇ ਅੱਜ ਤੱਕ ਉਹਨਾਂ ਨੂੰ ਸਜ਼ਾ ਨਹੀਂ ਮਿਲੀ ਹੈ, ਕੌਣ ਇਹਦਾ ਜ਼ਿੰਮੇਵਾਰ ਹੈ?
ਮੈਂ ਗੁਰਦੀਪ ਸਿੰਘ ਬਠਿੰਡਾ, ਪ੍ਰਧਾਨ ਯੂਨਾਈਟਿਡ ਅਕਾਲੀ ਦਲ।
ਜੀ ਜੀ।
ਮੇਰੀ ਰਾਏ ਦੇ ਮੁਤਾਬਕ, ਸਾਡੀ ਪਾਰਟੀ ਦੀ ਰਾਏ ਮੁਤਾਬਕ, ਇਹ ਚਾਰੇ ਪਾਰਟੀਆਂ ਇਕੱਠੀਆਂ, ਇਹ ਇੰਨਾ ਕੁ ਡਰਾਮਾ ਕਰਦੀਆਂ, ਇੱਕ ਦੂਜੇ ਤੋਂ ਰਲ ਮਿਲ ਕੇ ਮੈਚ ਖੇਡਦੀਆਂ।
ਜੀ।
ਜਿਨ੍ਹਾਂ ਸੁਖਬੀਰ ਸਿੰਘ ਬਾਦਲ ਕੈਪਟਨ ਦੀ ਪਾਰਟੀ ਸੀ ਉਸ ਸਮੇਂ ਕਾਂਗਰਸ, ਬੀਜੇਪੀ, ਸੁਖਬੀਰ ਸਿੰਘ ਆਮ ਆਦਮੀ ਪਾਰਟੀ, ਇਹ ਤਿੰਨੇ ਚਾਰੇ ਪਾਰਟੀਆਂ ਜਿਹੜੀਆਂ ਵਿੱਚ ਕਾਂਗਰਸ, ਬੀਜੇਪੀ, ਬਾਦਲ, ਆਮ ਆਦਮੀ ਪਾਰਟੀ ਇੱਕੋ ਆ।
ਜੀ।
ਇਹ ਸਾਰਿਆਂ ਦੀ ਇੱਕ ਸਾਂਝੀ ਪਾਲਿਸੀ ਹੈ, ਇੱਕੋ ਇਹਨਾਂ ਦਾ ਸਿਧਾਂਤ ਹੈ, ਉਹ ਪੰਜਾਬ ਨੂੰ ਕੁਚਲਣਾ, ਸਿੱਖਾਂ ਨੂੰ ਕੁਚਲਣਾ।
ਅਸੀਂ ਇਹ ਸਮਝਦੇ ਹਾਂ ਕਿ ਇਹਨਾਂ ਦਾ ਹੁਣ ਸਮਾਂ ਆ ਗਿਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੈ, ਇਹ ਟੱਕਰ ਕਿਸੇ ਜਥੇਬੰਦੀ ਨਾਲ ਜਾਂ ਪੰਜਾਬ ਨਾਲ ਨਹੀਂ ਲੈ ਰਹੇ, ਇਹ ਟੱਕਰ ਲੈ ਰਹੇ ਆ ਰੱਬ ਨਾਲ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਰੱਬ ਦੇ ਵਿੱਚ ਕੋਈ ਅੰਤਰ ਨਹੀਂ, ਤੇ ਜਿਹੜਾ ਕੋਈ ਰੱਬ ਨਾਲ ਟੱਕਰ ਲਵੇ ਉਹ ਇਸ ਤਰ੍ਹਾਂ ਮੈਨੂੰ ਦਿਖਾਈ ਦਿੰਦਾ ਹੈ ਜਿਵੇਂ ਕੋਈ ਕੁੱਤਾ ਸੂਰਜ ਵਾਂਗੀ ਭੌਂਕੀ ਜਾਵੇ, ਧੁੱਪ ਵਾਂਗੀ ਵੇਖ ਕੇ ਮੈਂ ਸੂਰਜ ਨੂੰ ਗਾਲਾਂ ਕੱਢੀ ਜਾਵੇ। ਇਹ ਰੱਬ ਨੂੰ ਜਾਂ ਸੱਚ ਨੂੰ ਕੋਈ ਫਰਕ ਨਹੀਂ ਪੈਣਾ, ਇਹਨਾਂ ਦਾ ਪਾਗਲਪਣ ਹੈ ਤੇ ਇਹਨਾਂ ਨੂੰ ਸਜ਼ਾ ਪਰਮਾਤਮਾ ਨੇ ਵੀ ਦੇਣੀ ਹੈ ਤੇ ਪਰਮਾਤਮਾ ਨੇ ਲੋਕਾਂ ਵਿੱਚ ਦੀ ਦੇਣੀ ਹੈ। ਇਹਨਾਂ ਸਾਰਿਆਂ ਦਾ ਸਮਾਂ ਆ ਗਿਆ ਕਿ ਇਹ ਸਜ਼ਾ ਭੁਗਤਣਗੇ, ਪੰਥ ਦੇ ਉੱਤੇ ਝੰਡੇ ਝੂਲਣਗੇ। ਜੋ ਸਾਡੇ ਆਪਸੀ ਮਤਭੇਦ ਆ, ਪੰਥ 'ਚ ਵਖਰੇਵੇਂ ਆ, ਉਸ ਲਈ ਅਸੀਂ ਸਾਰੇ ਰਲ ਮਿਲ ਕੇ ਸਰਦਾਰ ਜਸਕਰਨ ਸਿੰਘ ਹੋਰੀ ਬਹੁਤ ਸਿਆਣੇ ਆਗੂ ਆ ਸਾਡੇ, ਇਹਨਾਂ ਨਾਲ ਗੱਲਬਾਤ ਕਰਕੇ ਅੱਜ ਵੀ ਇਸੇ ਲਈ ਮੈਂ ਆਇਆ ਸੀ ਕੁਛ ਵਿਚਾਰਾਂ ਕਰਨ ਲਈ। ਅਸੀਂ ਇਕੱਠੇ ਕਰਕੇ ਆਉਣ ਵਾਲਾ ਸਮਾਂ ਜਿਹੜਾ ਉਹ ਪੰਥ ਦਾ, ਪੰਜਾਬ ਦਾ, ਇਕੱਲੇ ਪੰਥ ਨਹੀਂ, ਜਿਹੜਾ ਪੰਜਾਬ ਦੇ ਵਿੱਚ ਪੰਜਾਬ ਪੱਖੀ ਪੰਥ ਧਿਰਾਂ ਪੰਜਾਬ 'ਚ ਵਸਦੇ ਆ, ਕਿਸੇ ਧਰਮ ਨਾਲ ਸਾਰਿਆਂ ਨੂੰ ਇਕੱਠੇ ਕਰਕੇ ਸਤਾਈ ਦੀ ਸਰਕਾਰ ਬਣਾਵਾਂਗੇ ਤੇ ਇਹਨਾਂ ਦਾ ਜਿੱਥੇ ਥਾਂ ਹੈ ਇਹਨਾਂ ਸਭ ਦੀਆਂ ਜਾਇਦਾਦਾਂ ਜ਼ਬਤ ਹੋਣਗੀਆਂ ਜੋ ਪੰਜਾਬ ਨੂੰ ਲੁੱਟਿਆ।
ਜੀ ਹੂੰ
ਇੱਕ ਪੰਜਾਬ ਸੰਸਾਰ ਦਾ ਸਭ ਤੋਂ ਸੁੰਦਰ ਖਿੱਤਾ ਤੇ ਦੇਸ਼ ਦਾ ਸਭ ਤੋਂ ਅਮੀਰ ਖਿੱਤਾ ਅੱਜ ਰੁਲ ਰਿਹਾ, ਉਹਦੇ ਲਈ ਜਿਹੜੇ ਜਿਹੜੇ ਜ਼ਿੰਮੇਵਾਰ ਆ ਉਹਨਾਂ ਸਾਰਿਆਂ ਦਾ ਥਾਂ ਕੇਵਲ ਤੇ ਕੇਵਲ ਜੇਲ੍ਹ ਹੈ, ਉਹਨਾਂ ਨੂੰ ਉੱਥੇ ਭੇਜਿਆ ਜਾਊਗਾ। ਧੰਨਵਾਦ।
ਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਲੀਡ ਕਰ ਰਹੇ ਸੀ, ਕਾਹਨ ਸਿੰਘ ਵਾਲਾ ਜਿਹੜਾ ਜੱਥਾ ਲੈ ਕੇ ਆਏ ਨੇ ਬਰਗਾੜੀ ਦੇ ਵਿੱਚ, ਅੱਜ ਤੁਸੀਂ ਬੈਠੇ ਹੋ, ਤੁਹਾਡੇ ਪੈਰ ਦੀ ਹਾਲਾਤ ਠੀਕ ਨਹੀਂ, ਉਹਨਾਂ ਦੀ ਤਬੀਅਤ ਠੀਕ ਨਹੀਂ ਹੈਗੀ। ਕਦੋਂ ਤੱਕ ਇਨਸਾਫ ਮਿਲੇਗਾ? ਕਿ ਸਰਕਾਰਾਂ ਆਉਣਗੀਆਂ, ਸਰਕਾਰਾਂ ਚਲੀ ਜਾਣਗੀਆਂ, ਦੋਸ਼ੀ ਕੌਣ ਹੈ? ਕਿਉਂਕਿ ਸਰਕਾਰਾਂ ਨੂੰ ਬਣਾਉਂਦੇ ਕਿਹੜੇ ਆ? ਤੁਹਾਡੇ ਮੇਰੇ ਵਰਗੇ ਬੰਦੇ। ਫਿਰ ਉਸ ਤੋਂ ਬਾਅਦ ਸਰਕਾਰਾਂ ਤੁਹਾਡੇ ਸਿਰ ਤੇ ਚੜ੍ਹ ਕੇ ਨੱਚਦੀਆਂ ਨੇ, ਸਾਡੇ ਸਿਰ ਤੇ ਨੱਚ ਚੜ੍ਹ ਕੇ ਨੱਚਦੀਆਂ ਨੇ। ਕੀ ਸੋਚ ਤੁਹਾਡੀ ਇਸ ਬਾਰੇ ਕਿ ਕਦੋਂ ਉਸ ਦੇ ਦੋਸ਼ੀ ਫੜੇ ਜਾਣਗੇ?
ਇਹਦੇ ਵਿੱਚ ਤਾਂ ਇੱਕੋ ਗੱਲ ਆ, ਜਦੋਂ ਸਾਡੇ ਕੋਲ ਰਾਜ ਭਾਗ ਨਹੀਂ ਹੈਗਾ, ਰਾਜ ਭਾਗ ਤੋਂ ਬਗੈਰ।